ਦਲਜੀਤ ਸਿੰਘ ਜੀ, ਇੱਕ ਵੀਡੀਓ ਆਪਣੀ ਗੱਲ ਕਰਨ ਤੋਂ ਕੁਝ ਮਿੰਟ ਪਹਿਲਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ, ਮੈਂ ਚਾਹਿਆ ਕਿ ਤੁਹਾਡੇ ਨਾਲ ਉਸ ਦੇ ਉੱਤੇ ਵਿਚਾਰ ਚਰਚਾ ਕਰ ਲਈ ਜਾਵੇ। ਪੰਜਾਬੀ ਗਾਇਕ ਸਿੰਗਾ ਦੀ ਵੀਡੀਓ ਵਾਇਰਲ ਹੋਈ ਹੈ ਇਹ, ਉਸ ਵਿੱਚ ਉਸਨੇ ਕਾਫੀ ਵੱਡੇ ਐਲੀਗੇਸ਼ਨ ਲਾਏ ਨੇ ਕਿ ਉਸ ਉੱਤੇ ਮਾਮਲਾ ਦਰਜ ਕੀਤਾ ਗਿਆ, ਮਾਮਲਾ ਦਰਜ ਕਰਨ ਦੇ ਬਾਵਜੂਦ ਉਸ ਤੋਂ ਉਹਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਕਿ 10 ਲੱਖ ਰੁਪਏ ਦੇ ਦੇ, ਮਾਮਲਾ ਰਫਾ ਦਫਾ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਉਹ bhagwant mann ਸਾਹਿਬ ਨੂੰ ਵੀ ਅਪੀਲਾਂ ਕਰ ਰਿਹਾ, ਕਾਫੀ ਇਮੋਸ਼ਨਲ ਉਸ ਵੀਡੀਓ 'ਚ ਨਜ਼ਰ ਆ ਰਹੀ ਹੈ। ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ ਕਿ ਕੇਸ ਦੇ ਬਦਲੇ 10 ਲੱਖ ਰੁਪਏ ਦੇ ਕੇ ਬਲੈਕਮੇਲ ਕੀਤਾ ਜਾ ਰਿਹਾ ਹੈ?
ਹਾਂਜੀ, ਬਿਲਕੁਲ ਬਿਲਕੁਲ, ਜਿਵੇਂ ਉਹ ਤੁਸੀਂ ਵੀਡੀਓ ਦੇਖੀ ਹੈ ਤੇ ਉਹ ਮੇਰੇ ਤੱਕ ਵੀ ਪਹੁੰਚੀ ਹੈ। ਸਿੰਗਾ ਗਾਇਕ ਜਿਹੜੇ ਨੇ ਉਹ ਕਾਫੀ ਮਸ਼ਹੂਰ ਨੇ, ਵਰਲਡ ਵਾਈਡ ਉਹਨਾਂ ਨੂੰ ਸੁਣਿਆ ਜਾਂਦਾ ਹੈ, ਬੜੀ ਵੱਡੀ ਫੈਨ ਫੋਲੋਇੰਗ ਹੈ ਉਹਨਾਂ ਦੀ। ਸੋ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਨੇ ਇਹ ਗੱਲ ਪੂਰੀ ਤਰੀਕੇ ਨਾਲ ਨਸ਼ਰ ਨਹੀਂ ਕੀਤੀ ਕਿ ਕਿਸ ਵੱਲੋਂ ਬਲੈਕਮੇਲ ਕੀਤਾ ਜਾ ਰਿਹਾ, ਪਰ ਉਹਨਾਂ ਦੀਆਂ ਗੱਲਾਂ ਤੋਂ ਜੋ ਅੰਦਾਜ਼ਾ ਲਾਇਆ ਜਾ ਸਕਦਾ ਉਹ ਇਹ ਹੈ ਕਿ ਸਰਕਾਰੀ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਬਲੈਕਮੇਲ ਕਰ ਰਹੇ ਆ। ਮਤਲਬ ਜਿਹੜੇ ਅਫੀਸ਼ੀਅਲਸ ਹੁੰਦੇ ਨੇ ਉਹ ਪੁਲਿਸ ਨਾਲ ਸੰਬੰਧਿਤ ਲੋਕ ਹੋਣ ਦੀ ਜ਼ਿਆਦਾ ਸੰਭਾਵਨਾ ਕਿ ਉਹਨਾਂ ਦੇ ਉੱਤੇ ਕੇਸ ਦਰਜ ਕਰਨ ਦੀ ਉਹ ਜਿਹੜੀ ਗੱਲ ਕਰ ਰਹੇ ਕਿ ਕੇਸ ਦਰਜ ਕਰ ਦਿਆਂਗੇ, ਅਦਰਵਾਈਜ਼ 10 ਲੱਖ ਰੁਪਈਆ ਜਿਹੜਾ ਹੈਗਾ ਉਹ ਸਾਡੇ ਤੱਕ ਪਹੁੰਚਾ ਦੇ। ਸੋ ਜਿਵੇਂ ਤੁਸੀਂ ਕਿਹਾ ਕਿ ਇਮੋਸ਼ਨਲ ਸੀ ਜਿਹੜੇ ਨੌਜਵਾਨ ਗਾਇਕ ਹੈਗੇ ਆ, ਬਿਲਕੁਲ ਉਹ ਇਮੋਸ਼ਨਲ ਹੋ ਕੇ ਵੀਡੀਓ ਉਹਨਾਂ ਨੇ ਬਣਾਈ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਮੇਰੇ ਨਾਲ ਕੋਈ ਉੱਚੀ ਨੀਵੀਂ ਹੁੰਦੀ ਹੈ, ਵਧੀਕੀ ਹੁੰਦੀ ਹੈ, ਤਾਂ ਫਿਰ ਮੈਂ ਨਿੱਤਰ ਕੇ ਸਾਹਮਣੇ ਆਵਾਂਗਾ ਤੇ ਮੇਰੇ ਕੋਲ 21 ਨਾਵਾਂ ਵਾਲੀ ਇੱਕ ਈਮੇਲ ਪਈ ਹੋਈ ਹੈ ਜੋ ਮੈਂ ਜਾਰੀ ਕਰ ਦਿਆਂਗਾ। ਉਹ 21 ਬੰਦੇ ਨੇ ਉਹ ਜਿਨ੍ਹਾਂ ਦਾ ਜ਼ਿਕਰ ਕਰ ਰਹੇ ਆ ਕਿ ਜਿਨ੍ਹਾਂ ਨੇ ਉਹਨਾਂ ਨੂੰ ਬਲੈਕਮੇਲ ਕੀਤਾ ਹੈ ਜਾਂ ਫਿਰ ਉਹ ਕਰ ਰਹੇ ਨੇ। 10 ਲੱਖ ਰੁਪਈਆ ਜਿਹੜਾ ਉਹ ਮੰਗਿਆ ਜਾ ਰਿਹਾ ਹੈ। ਮਤਲਬ ਕਿ ਉਹਨਾਂ ਨੇ ਇਹ ਵੀ ਗੱਲ ਨਾਲ ਨਾਲ ਕਹੀ ਹੈ, ਇੱਥੇ ਜਿਹੜੀ ਗੌਰ ਤਲਬ ਹੈਗੀ ਹੈ ਕਿ ਹੋਰ ਪੰਜਾਬੀ ਗਾਇਕਾਂ ਨੂੰ ਵੀ ਬਲੈਕਮੇਲ ਕਰਕੇ ਪੈਸੇ ਲਏ ਗਏ ਨੇ, ਹਾਲਾਂਕਿ ਉਹ ਬੋਲੇ ਨਹੀਂ। ਸੋ ਤੁਸੀਂ ਦੇਖੋ ਹਾਲਾਤ ਦੇਖੋ ਤੁਸੀਂ ਕਿਹੋ ਜਿਹੇ ਬਣਦੇ ਜਾ ਰਹੇ ਆ punjab ਦੇ ਵਿੱਚ। ਬੰਦਾ ਜਿਹੜਾ ਅਮੀਰ ਹੈ ਉਹਦਾ ਚਾਹੇ ਕੋਈ ਵੀ ਫੀਲਡ ਹੋਵੇ, ਇਸ ਵੇਲੇ ਖਤਰੇ ਦੇ ਵਿੱਚ ਆ। ਉਹ ਇਕੱਲੇ ਗਾਇਕ ਹੀ ਨਹੀਂ, ਕਾਰੋਬਾਰੀ ਵੀ ਜਿਹੜੇ ਨੇ ਉਹ ਵੀ ਖਤਰੇ ਦੇ ਵਿੱਚ ਨੇ।
ਜੀ।
ਜਿਹਦਾ ਥੋੜਾ ਨਾਮ ਹੈਗਾ ਅਗਲੇ ਨੂੰ ਪਤਾ ਲੱਗਦਾ ਵੀ ਭਾਈ ਇਹ ਬੰਦਾ ਥੋੜਾ ਜਿਹਾ ਕਹਿੰਦਾ ਕਹਾਉਂਦਾ ਤੇ ਇਹਦੇ ਕੋਲ ਪੈਸੇ ਹੈ ਨੇ, ਵੱਡੀਆਂ ਗੱਡੀਆਂ ਰੱਖੀਆਂ ਹੋਈਆਂ, ਤੇ ਉਹਨੂੰ ਧਮਕੀਆਂ ਜਾਂ ਫਿਰ ਉਹਨੂੰ ਬਲੈਕਮੇਲ ਕੀਤਾ ਜਾ ਰਿਹਾ, ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ। ਹੁਣ ਤੁਸੀਂ ਦੇਖੋ ਇਹ ਸਾਰੀ ਜਿਹੜੀ ਮਾਰ ਆ ਇੱਕ ਤਾਂ ਗੈਂਗਸਟਰਾਂ ਵੱਲੋਂ ਵੱਜ ਰਹੀ ਹੈ, ਤੇ ਜੇ ਦੂਜੇ ਪਾਸੇ ਸਰਕਾਰੀ ਮੁਲਾਜ਼ਮ ਵੀ ਇਹ ਕੰਮ ਦੇ ਵਿੱਚ ਪੈ ਗਏ ਆ ਕਿ ਅਸੀਂ ਹੁਣ ਗੈਂਗਸਟਰਾਂ ਵਾਲਾ ਕੰਮ ਖੁਦ ਕਰਨ ਲੱਗ ਪਈਏ, ਤਾਂ ਦੇਖੋ ਫਿਰ ਬਚੂਗਾ ਕੌਣ, ਫਿਰ ਹਾਲਾਤ ਕਿੰਨੇ ਬਦਤਰ ਹੋ ਜਾਣਗੇ।
ਜੀ।
ਜੇ ਹੁਣ ਸਰਕਾਰੀ ਮੁਲਾਜ਼ਮ ਹੀ ਜੇ ਬਲੈਕਮੇਲ ਕਰਕੇ ਗਾਇਕਾਂ ਤੋਂ ਜਾਂ ਕਾਰੋਬਾਰੀਆਂ ਕੋਲੋਂ ਜਿਹੜਾ ਪੈਸਾ ਕਢਾ ਰਹੇ ਨੇ, ਤੇ ਫਿਰ ਤੁਸੀਂ ਗੈਂਗਸਟਰਾਂ ਨੂੰ ਕਿਵੇਂ ਮਾੜਾ ਕਹਿੰਦੇ ਹੋ? ਕੰਮ ਤਾਂ ਤੁਸੀਂ ਵੀ ਗੈਂਗਸਟਰਾਂ ਵਾਲੇ ਕਰ ਰਹੇ ਹੋ। ਸੋ ਇਹ ਹਾਲਾਤ ਜਿਹੜੇ ਇਸ ਵੇਲੇ ਬਣ ਚੁੱਕੇ ਆ ਬਹੁਤ ਨਾਜ਼ੁਕ ਨੇ। ਤੇ ਮੈਂ ਪਹਿਲੀਆਂ ਵੀ ਬਹੁਤ ਸਾਰੀਆਂ ਵੀਡੀਓਜ਼ 'ਚ ਇਹੀ ਗੱਲ ਕਹੀ ਹੈ ਕਿ ਗਾਇਕ, ਕਲਾਕਾਰ, ਐਕਟਰ ਜਿਹੜੇ ਨੇ ਉਹ ਐਵੇਂ ਨਹੀਂ punjab ਛੱਡ ਛੱਡ ਕੇ ਕੈਨੇਡਾ ਭੱਜ ਗਏ। ਉਹ ਗੱਲ ਵੱਖਰੀ ਹੈ ਕਿ ਕੈਨੇਡਾ ਵੀ ਉਹਨਾਂ ਵਾਸਤੇ ਸੇਫ ਪਲੇਸ ਨਹੀਂ ਰਿਹਾ, ਕਿਉਂਕਿ punjab ਦੇ ਗੈਂਗਸਟਰਾਂ ਦੇ ਸਿੱਧੇ ਲਿੰਕ ਉੱਥੇ ਨੇ, ਅੱਧੇ ਕੁ ਉੱਥੇ ਬੈਠੇ ਆ ਤੇ ਅੱਧੇ ਕੁ punjab ਬੈਠੇ ਨੇ।
ਉਹ ਸੇਫ ਪਲੇਸ ਨਹੀਂ ਹੈ। ਪਰ ਫਿਰ ਵੀ ਮੈਂ ਤੁਹਾਨੂੰ ਦੱਸਾਂ ਕਿ ਬਹੁਤਾਤ ਗਿਣਤੀ ਦੇ ਵਿੱਚ 60 ਤੋਂ 70% ਤੱਕ ਜਿਹੜੇ ਗਾਇਕ ਨੇ ਉਹ ਕੈਨੇਡਾ ਜਾ ਚੁੱਕੇ ਆ। ਜਿਨ੍ਹਾਂ ਨੂੰ ਤੁਸੀਂ punjab ਦੇ ਵਿੱਚ ਵੀ ਦੇਖਦੇ ਹੋ ਨਾ, ਤੇ ਉਹਨਾਂ ਕੋਲ ਕੈਨੇਡਾ ਦੀ PR ਆ, ਘੱਟੋ ਘੱਟ ਉਹ ਸ਼ੋਅ ਲਾਉਣ ਵਾਸਤੇ ਆਏ ਹੋਏ ਨੇ। ਮਤਲਬ ਕਿ ਇੰਨਾ ਡਰ ਦਾ ਮਾਹੌਲ ਹੈ ਕਿ ਜੇ ਭਾਈ ਬਚਣਾ ਹੈ। ਹੁਣ ਤੁਸੀਂ ਇੱਕ ਐਮੀ ਵਿਰਕ ਦੀ ਇੰਟਰਵਿਊ ਸ਼ਾਇਦ ਦੇਖੀ ਹੈ ਕਿ ਨਹੀਂ, ਰਤਨਦੀਪ ਸਿੰਘ ਧਾਲੀਵਾਲ ਦੇ ਨਾਲ ਐਮੀ ਵਿਰਕ ਦੀ ਇੰਟਰਵਿਊ ਹੈ। ਉਹ ਸ਼ਰੇਆਮ ਇਹ ਗੱਲ ਕਹਿੰਦੇ ਆ ਕਿ ਇੱਥੇ ਅਣਖ ਨਾਲ ਨਹੀਂ ਜੀਆ ਜਾ ਸਕਦਾ। ਨਾਲੇ ਉਹ ਕਹਿੰਦੇ ਆ ਐਮੀ ਵਿਰਕ ਕਿ ਮੇਰਾ ਤੇ ਆਪਣਾ ਖਿਆਲ ਬਣਦਾ ਕਿ ਫੈਮਿਲੀ ਲੈ ਕੇ ਕਿਤੇ ਬਾਹਰ ਸੈੱਟ ਹੋ ਜਾਵਾਂ। ਇੱਥੋਂ ਤੱਕ ਕਿ ਮੈਨੂੰ ਖਬਰਾਂ ਪਹੁੰਚੀਆਂ, ਪਤਾ ਨਹੀਂ ਕਿੰਨੀ ਕੁ ਸੱਚ ਹੈ, ਕਿ ਐਮੀ ਵਿਰਕ ਆਲਰੇਡੀ ਦੁਬਈ ਦੇ ਵਿੱਚ ਸੈਟਲ ਹੋ ਚੁੱਕੇ ਆ, ਤੇ ਦੂਸਰੇ ਪਾਸੇ ਗਾਇਕ ਕਰਨ ਔਜਲਾ ਜਿਹੜੇ ਨੇ ਉਹ ਵੀ ਦੁਬਈ ਦੇ ਵਿੱਚ ਸੈਟਲ ਹੋ ਚੁੱਕੇ ਆ।
ਜੀ ਜੀ
ਇਹਦੇ ਤੋਂ ਬਾਅਦ ਹੁਣ ਮੇਰੀ ਗੱਲ ਸਮਝੋ ਤੁਸੀਂ ਕਿ punjab ਤੋਂ ਕੈਨੇਡਾ, ਹੁਣ ਕੈਨੇਡਾ ਵੀ ਸੇਫ ਨਹੀਂ, ਤੇ ਹੁਣ ਦੁਬਈ, ਦੁਬਈ ਤੋਂ ਉਹਨਾਂ ਨੂੰ ਇਹ ਲੱਗਦਾ ਕਿ ਇੱਥੋਂ ਬਹਿ ਕੇ ਅਸੀਂ ਮਿਊਜ਼ਿਕ ਬਣਾਵਾਂਗੇ, ਘਰਾਂ ਦੇ ਵਿੱਚ ਬਹਿ ਕੇ ਤਾਂ ਗਾਣੇ ਲਿਖਣੇ ਗਾਉਣੇ ਹੁੰਦੇ ਆ, ਉੱਥੇ ਹੀ ਸਟੂਡੀਓ ਬਣਾ ਲਓ, ਉੱਥੋਂ ਹੀ ਸਭ ਕੁਝ ਕਰਕੇ ਇੱਥੋਂ ਹੀ ਪ੍ਰੋਡਿਊਸ ਕਰੀ ਜਾਓ, ਇੱਥੋਂ ਹੀ ਅਪਲੋਡ ਕਰੀ ਜਾਓ, ਸਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ। ਸੋ ਇਹ ਗਾਇਕ ਜਿਹੜੇ ਨੇ ਹੌਲੀ ਹੌਲੀ ਦੇਖੋ ਕਿਦਾਂ, ਮਤਲਬ ਕਿ ਕਿੰਨਾ ਡਰ ਹੈ ਮਤਲਬ ਕਿ punjab ਦੇ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਥੋੜੇ ਕਹਿੰਦੇ ਕਹਾਉਂਦੇ ਨੇ। ਇਹਦੇ ਵਿੱਚ ਗੱਲ ਕੋਈ ਝੂਠ ਵੀ ਨਹੀਂ ਹੈ। ਜੇ ਉਹਨਾਂ ਦਾ ਡਰ ਇਹ ਜਿਹੜਾ ਕਹਿ ਲਈਏ ਵੀ ਐਵੇਂ ਹੀ ਡਰੀ ਜਾਂਦੇ ਆ, ਇਸ ਤਰ੍ਹਾਂ ਵੀ ਨਹੀਂ ਹੈ। ਇਹਦੀ ਉਦਾਹਰਨ ਪਈ ਹੈ sidhu ਮੂਸੇਵਾਲਾ। sidhu ਮੂਸੇਵਾਲਾ, ਉਹਦੇ ਕੋਲ ਪੈਸਾ ਵੀ ਬਹੁਤ ਸੀ, ਉਹਦਾ ਨਾਮ ਵੀ ਬਹੁਤ ਸੀ, ਅਗਲੇ ਨੇ ਮਿੰਟ ਨਹੀਂ ਲਾਇਆ, ਜਾਨ ਕੱਢ ਦਿੱਤੀ ਉਹਦੀ। ਉਸ ਤੋਂ ਪਹਿਲਾਂ ਸੰਦੀਪ ਨੰਗਲ ਅੰਬੀਆਂ, ਹੋਰ ਕਿੰਨੇ ਕਾਰੋਬਾਰੀ ਮਾਰ ਦਿੱਤੇ ਗਏ। ਸੋ ਇਹ ਗੱਲ ਬਿਲਕੁਲ ਸੱਚ ਹੈ ਕਿ ਸੇਫਟੀ ਜਿਹੜੀ ਹੈ ਹੁਣ punjab ਦੇ ਵਿੱਚ ਉਹ ਨਹੀਂ ਰਹੀ। ਉਹ ਗੱਲ ਵੱਖਰੀ ਹੈ ਕਿ ਪਿਛਲੇ ਹਫਤੇ ਦੇ ਵਿੱਚ ਪੁਲਿਸ ਨੇ 5-6 ਜਿਹੜੇ ਨੌਜਵਾਨ ਹੈਗੇ ਉਹ ਮਾਰ ਦਿੱਤੇ ਆ ਮੁਕਾਬਲੇ ਕਹਿ ਕੇ। ਉਹਦੇ ਵਿੱਚ ਹੁਣ ਪਤਾ ਨਹੀਂ ਕਿੰਨੇ ਸੱਚੇ ਨੇ ਕਿੰਨੇ ਝੂਠੇ ਨੇ, ਕਿਉਂਕਿ ਜਦੋਂ ਉੱਤੋਂ ਪ੍ਰੈਸ਼ਰ ਪੈਂਦਾ ਤੇ ਫਿਰ ਕਈ ਵਾਰ ਇਸ ਤਰ੍ਹਾਂ ਦੇ ਕੰਮ ਵੀ ਹੋਣ ਲੱਗ ਪੈਂਦੇ ਆ ਕਿ ਐਵੇਂ ਹੀ ਚੱਕ ਦਿਓ ਕਿਸੇ ਨੂੰ, ਹੈਨਾ। ਪਹਿਲਾਂ ਹੁੰਦਾ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਸੋ ਅਸੀਂ ਉਹਦੇ ਨਾਲ ਵੀ ਪੂਰੇ ਤਰੀਕੇ ਨਾਲ ਸਹਿਮਤ ਨਹੀਂ ਆ ਕਿ ਐਵੇਂ ਹੀ ਚੱਕ ਚੱਕ ਕੇ ਬੰਦੇ ਜਿਹੜੇ ਹੈਗੇ ਉਹ ਮਾਰੀ ਜਾਓ। ਇੱਕ ਪਾਸੋਂ ਗੈਂਗਸਟਰ ਮਾਰ ਰਿਹਾ, ਦੂਜੇ ਪਾਸੋਂ ਪੁਲਿਸ ਮਾਰੀ ਜਾਂਦੀ ਹੈ। ਸੋ ਇਹ ਚੱਲ ਕੀ ਰਿਹਾ? ਮੌਤਾਂ ਹੀ ਮੌਤਾਂ, ਕਤਲੇਆਮ, ਖੂਨ, ਬਲੱਡ। ਸੋ ਇਹ ਬਹੁਤ ਜਿਹੜਾ ਖਤਰਨਾਕ ਮਾਹੌਲ ਇਸ ਵੇਲੇ ਬਣਿਆ ਹੋਇਆ। ਤੇ ਹੋ ਸਕਦਾ ਹੁਣ ਗਾਇਕ ਜਿਹੜਾ ਸਿੰਘਾ ਉਹਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾਉਣੀ ਚਾਹੀਦੀ ਆ। ਜਿਹੜੀ punjab ਪੁਲਿਸ ਆ ਜਾਂ ਫਿਰ ਪ੍ਰਸ਼ਾਸਨ ਆ, ਉਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਸਿਕਿਉਰਿਟੀ ਜਿਹੜੀ ਉਹ ਦਿੱਤੀ ਜਾਵੇ। ਹਾਲਾਂਕਿ ਆਪਾਂ ਇਸ ਗੱਲ ਤੇ ਸਹਿਮਤ ਨਹੀਂ ਹੁੰਦੇ ਹੁੰਦੇ ਕਿ ਭਾਈ ਸਾਰਿਆਂ ਨੂੰ ਤੁਸੀਂ ਸਿਕਿਉਰਿਟੀਆਂ ਦੇਈ ਜਾਂਦੇ ਹੋ, ਉਸ ਤੋਂ ਬਾਅਦ ਫਿਰ ਫੁਕਰੀਆਂ ਵਾਲੀਆਂ ਵੀਡੀਓਜ਼ ਜਿਹੜੀਆਂ ਨੇ ਉਹ ਨੈੱਟ ਤੇ ਪੈਂਦੀਆਂ, ਲਓ ਜੀ ਮੇਰੇ ਨਾਲ ਤਾਂ ਗਨਮੈਨ ਤੁਰੇ ਫਿਰਦੇ ਆ। ਪਰ ਜਦੋਂ ਹਾਲਾਤ ਹੀ ਇਹੋ ਜਿਹੇ ਬਣ ਗਏ, ਬੰਦਾ ਇਕੱਲਾ ਨਿਕਲ ਹੀ ਨਹੀਂ ਸਕਦਾ ਘਰੋਂ। ਹੁਣ sidhu ਦੀ ਵੀ ਮੌਤ ਇਸੇ ਕਰਕੇ ਹੋਈ ਹੈ ਕਿ ਉਹਦੇ ਗਨਮੈਨ ਘਟਾ ਦਿੱਤੇ ਗਏ ਤੇ ਜਿਹੜੇ 2-4 ਸੀ ਉਹਨਾਂ ਨੂੰ ਲੈ ਕੇ ਨਹੀਂ ਉਹ ਨਾਲ ਗਿਆ। ਹੁਣ ਜੇ ਇਸ ਤਰ੍ਹਾਂ ਜਿਹੜੇ ਵੱਡੇ ਲੋਕ ਜਿਹੜੇ ਮਤਲਬ ਕਿ ਤੁਸੀਂ ਦੇਖੋ ਨਾ ਕਿੰਨਾ ਹਾਰਡ ਵਰਕ ਕਰਕੇ ਆਪਣੀ ਸ਼ਖਸੀਅਤ ਬਣਾਈ ਜਾਂਦੀ ਹੈ ਕਿਸੇ ਵੀ ਫੀਲਡ ਦੇ ਵਿੱਚ, ਕਿੰਨੀਆਂ ਮਿਹਨਤਾਂ ਕਰਕੇ ਬੰਦਾ ਜਿਹੜਾ ਉੱਚਾ ਬਣਦਾ, ਤੇ ਮਾਰਨ ਵਾਲਾ ਜਿਹੜਾ ਉਹ ਮਿੰਟ ਲਾਉਂਦਾ ਬੰਦੇ ਨੂੰ, ਖਤਮ ਕਰਕੇ ਉਹ ਜਾਂਦਾ।
ਆ ਹੁਣ ਵਿਦੇਸ਼ ਤੋਂ ਮੁੰਡਾ ਇੱਕ ਜਿਹੜਾ ਹੈ ਅਮਰੀਕਾ ਦੇ ਵਿੱਚ, ਕਹਿੰਦੇ 11 ਸਾਲ ਬਾਅਦ ਪੱਕਾ ਹੋ ਕੇ ਗਿਆ ਤੇ ਉਹਦੇ ਗੋਲੀਆਂ ਵੱਜ ਗਈਆਂ, ਖਤਮ ਹੋ ਗਿਆ ਉਹ। ਸੋ ਕਿੰਨੇ ਕਤਲ, ਕਿੰਨੀਆਂ ਮੌਤਾਂ ਜਿਹੜੀਆਂ ਨੇ ਉਹ ਅੱਜ ਦੇ ਸਮੇਂ ਦੇ ਵਿੱਚ ਹੋ ਰਹੀਆਂ, ਤੇ ਆਮ ਆਦਮੀ ਵਾਲਿਆਂ ਨੂੰ ਪੋਸਟਰਬਾਜ਼ੀ ਦੀ ਪਈ ਹੈ। ਲਾ ਦਿਓ ਵੱਡੀਆਂ ਵੱਡੀਆਂ ਸਕਰੀਨਾਂ, ਲਾ ਦਿਓ ਵੱਡੇ ਵੱਡੇ ਜਿਹੜੇ ਫਲੈਕਸ ਹੁੰਦੀਆਂ, 32,000 ਨੌਕਰੀਆਂ ਏਅਰਪੋਰਟ ਦੇ, ਅੰਮ੍ਰਿਤਸਰ ਏਅਰਪੋਰਟ ਦੇ ਅੰਦਰ ਵੜ ਜਾਓ, ਉੱਥੇ ਵੀ ਬੋਰਡ ਲਾ ਦਿੱਤਾ। ਹਾਲਾਂਕਿ ਮੈਂ ਸੁਣਿਆ ਸੀ ਕਿ ਇਹ ਨੈਸ਼ਨਲ ਜਿਹੜੀ ਇੱਕ ਆਪਣੇ ਜਿਹੜਾ ਰਾਸ਼ਟਰ ਦੇ ਥੱਲੇ ਆਉਂਦੀ ਹੈ, ਮਤਲਬ ਕਿ punjab ਸਟੇਟਾਂ ਦੇ ਥੱਲੇ ਨਹੀਂ ਆਉਂਦੀ ਹੁੰਦੀ ਜਿਹੜੀ ਏਅਰਪੋਰਟ ਪ੍ਰਸ਼ਾਸਨ ਹੁੰਦਾ, ਉੱਥੇ ਵੀ ਅੰਦਰ ਲੱਗੇ ਹੋਏ ਨੇ ਜੀ 32,000 ਨੌਕਰੀਆਂ ਆਪਾਂ ਦੇ ਦਿੱਤੀਆਂ। ਸੋ ਪੋਸਟਰਬਾਜ਼ੀ ਤੋਂ ਉੱਤੇ ਉੱਠ ਕੇ ਭਾਈ ਇੱਧਰ ਨੂੰ ਹੋਵੋ। ਇਹ ਨਹੀਂ ਕਿ ਤੁਸੀਂ ਨਜਾਇਜ਼ ਬੰਦੇ ਮਾਰੀ ਜਾਓ, ਤੁਸੀਂ ਦਬਕਾ ਮਾਰਦੇ ਹੋ ਅਫਸਰਾਂ ਨੂੰ ਤੇ ਅਫਸਰਾਂ ਨੂੰ ਕਹੋ ਰਿਜ਼ਲਟ ਚਾਹੀਦਾ ਤੇ ਅਗਲੇ ਐਵੇਂ ਹੀ ਚੱਕ ਚੱਕ ਕੇ ਮੁੰਡੇ ਮਾਰੀ ਜਾਣ, ਇਹ ਵੀ ਕਿਤੇ ਨਹੀਂ ਜਾਇਜ਼ ਹੈਗਾ। ਸਹੀ ਤਰੀਕੇ ਦੇ ਨਾਲ ਸਰਕਾਰ ਜਿਹੜੀ ਉਹ ਸਹੀ ਤਰੀਕੇ ਨਾਲ ਕੰਮ ਕਰਕੇ ਕੰਟਰੋਲ ਜਿਹੜਾ ਉਹ ਕਰੇ, ਤਾਂ ਕਰਕੇ ਇਹ ਕੰਮ ਜਿਹੜਾ ਥੋੜਾ ਸਹੀ ਹੋ ਸਕਦਾ ਹੈ। ਅਦਰਵਾਈਜ਼ ਜਿਹੜੇ ਰਹਿੰਦੇ ਖੁੰਦੇ ਨੇ punjab ਦੇ ਵਿੱਚ ਕਲਾਕਾਰ, ਦੂਜੀਆਂ ਹਸਤੀਆਂ, ਲੋਕ ਜਿਹੜੇ ਨੇ ਉਹ ਭੱਜ ਜਾਣਗੇ ਬਾਹਰ। ਹੁਣ ਇੰਡੀਆ ਦੇ ਵਿੱਚੋਂ ਜੇ ਭਾਰਤ ਦੀਆਂ ਦੂਜੀਆਂ ਸਟੇਟਾਂ ਚੋਂ ਗੱਲ ਕਰੀਏ ਨਾ, ਬਹੁਤਾਤ ਗਿਣਤੀ ਦੇ ਵਿੱਚ ਜਿਹੜੇ ਨੇ ਵੱਡੇ ਵਪਾਰੀ ਉਹ ਦੇਸ਼ ਛੱਡ ਚੁੱਕੇ ਨੇ, ਇੰਡੀਆ ਛੱਡ ਚੁੱਕੇ ਆ, ਕਹਿੰਦੇ ਅਸੀਂ ਸੇਫ ਨਹੀਂ। ਹੁਣ ਜੇ punjab ਦਾ ਉਹੀ ਹਾਲ ਹੋਣ ਲੱਗ ਪਿਆ, ਫਿਰ ਤੁਸੀਂ ਕਹੀ ਜਾਓਗੇ ਆਓ punjab 'ਚ ਗੋਰੇ ਨੌਕਰੀਆਂ ਕਰਨ ਆਉਣਗੇ, ਉਹ ਬਿਲਕੁਲ ਆਉਣਗੇ, ਜੇ ਪੰਜਾਬੀ ਰਹਿਣੇ ਨਹੀਂ ਤੇ ਗੋਰੇ ਹੀ ਆਉਣੇ ਫਿਰ। ਸੋ ਮਾਹੌਲ ਜਿਹੜਾ ਉਹ ਬੜਾ ਖਰਾਬ ਹੈ ਇਸ ਵੇਲੇ ਬਣਿਆ ਹੋਇਆ। ਗਾਇਕਾਂ ਨੂੰ ਧਮਕੀਆਂ, ਕਾਰੋਬਾਰੀਆਂ ਤੇ ਗੋਲੀਆਂ ਹੈ, ਜਿਹੜਾ ਉੱਠਦਾ ਉਹਨੂੰ ਧਮਕੀ, ਇਹ ਸਾਰਾ ਕੁਝ ਕਿਤੇ ਨਾ ਕਿਤੇ ਰਲ ਮਿਲ ਕੇ ਚੱਲ ਰਿਹਾ ਤੇ ਬਹੁਤ ਖਤਰਨਾਕ ਹੈ।
ਜੀ ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਜਦੋਂ ਇਹੋ ਜਿਹੇ ਮਸਲੇ ਸਾਹਮਣੇ ਆਉਂਦੇ ਨੇ, ਲੋਕ ਤੁਹਾਡੇ ਵਿਚਾਰ ਸੁਣਨਾ ਬਹੁਤ ਕਹਿ ਲਓ ਕਿ ਪਸੰਦ ਕਰਦੇ ਨੇ, ਤੇ ਤੁਹਾਨੂੰ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ। ਪ੍ਰਾਈਡ punjab ਟੀਵੀ ਦੇਖ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ, ਧੰਨਵਾਦ।